ਆਮ ਆਦਮੀ ਪਾਰਟੀ ਨੂੰ ਲੋਕ ਸਭਾ ਚੋਣਾਂ ਤੋਂ ਪਹਿਲਾਂ ਲਗਾਤਾਰ ਗੁਰਦਾਸਪੁਰ ਹਲਕੇ ਦੇ ਵਿੱਚ ਭਾਰੀ ਸਮਰਥਨ ਮਿਲ ਰਿਹਾ ਹੈ। ਲਗਾਤਾਰ ਗੁਰਦਾਸਪੁਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਔਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਤੋਂ ਪ੍ਰਭਾਵਿਤ ਹੋ ਕੇ ਦਿਨ ਬ ਦਿਨ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਅੱਜ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਬਾਬੋਵਾਲ ਤੋਂ ਅਨੇਕਾਂ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਜਿਨ੍ਹਾਂ ਦੇ ਵਿੱਚ ਪਿੰਡ ਦੇ ਮੋਤਬਰ ਔਰ ਲੰਬਾ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਰਾਜਕੁਮਾਰ, ਜਿਹੜੇ ਕਿ ਮੈਂਬਰ ਪੰਚਾਇਤ ਵੀ ਰਹੇ ਹਨ ਔਰ ਪਿੰਡ ਵਿੱਚ ਜਿਨ੍ਹਾਂ ਦਾ ਇੱਕ ਵੱਡਾ ਮਜ਼ਬੂਤ ਆਧਾਰ ਹੈ। ਇਹਨਾਂ ਦੇ ਇਲਾਵਾ ਅਨੇਕਾਂ ਲੋਕ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਅੱਜ ਸੂਬਾ ਸਰਕਾਰ ਵੱਲੋਂ ਜੋ ਲਗਾਤਾਰ ਲੋਕ ਹਿੱਤ ਵਿੱਚ ਵੱਡੇ ਫੈਸਲੇ ਲਏ ਜਾ ਰਹੇ ਹਨ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਉਹਨਾਂ ਨੇ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ, ਉਸ ਤੋਂ ਲੋਕ ਬੇਹੱਦ ਖੁਸ਼ ਨਜ਼ਰ ਆ ਰਹੇ ਹਨ। ਇਸ ਦੇ ਇਲਾਵਾ ਜੋ ਅਨੇਕਾਂ ਲੋਕ ਭਲਾਈ ਯੋਜਨਾਵਾਂ ਔਰ ਨੌਜਵਾਨਾਂ ਨੂੰ ਲਗਾਤਾਰ ਜੋ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ, ਉੱਥੋਂ ਵੱਡੀ ਗਿਣਤੀ ਵਿੱਚ ਪ੍ਰਭਾਵਿਤ ਹੋ ਕੇ ਆਮ ਲੋਕ ਔਰ ਨੌਜਵਾਨ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਇਹ ਵੀ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਗੁਰਦਾਸਪੁਰ ਹਲਕੇ ਤੋਂ ਆਮ ਆਦਮੀ ਪਾਰਟੀ ਵੱਡੀ ਜਿੱਤ ਪ੍ਰਾਪਤ ਕਰੇਗੀ। ਸ਼ਾਮਲ ਹੋਏ ਅ, ਸਾਥੀਆਂ ਨੇ ਵੀ ਗੱਲਬਾਤ ਦੌਰਾਨ ਕਿਹਾ ਕਿ ਉਹ ਚੇਅਰਮੈਨ ਰਮਨ ਬਹਿਲ ਵੱਲੋਂ ਲਗਾਤਾਰ ਗੁਰਦਾਸਪੁਰ ਹਲਕੇ ਵਿੱਚ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ।
ਮੇਰਾ ਨਾਮ ਰਾਜ ਕੁਮਾਰ ਹੈ ਜੀ, ਪਿੰਡ ਬਾਬੋਵਾਲਾ ਜੀ। ਆਮ ਪਾਰਟੀ 'ਚ ਮੈਂ ਤਾਂ ਸ਼ਾਮਲ ਹੋਇਆ, ਆਮ ਪਾਰਟੀ ਦੇ ਕਾਰੋਬਾਰ ਕੰਮਾਂ ਵੱਲ ਵੇਖ ਕੇ ਸਾਰੇ ਪਿੰਡ ਵਾਲੇ ਪ੍ਰਭਾਵਿਤ ਹੋ ਗਏ ਸੀ, ਇਸ ਕਰਕੇ ਮੈਂ ਵੀ ਆਮ ਪਾਰਟੀ ਦੇ ਵਿੱਚ ਨਾ ਸ਼ਾਮਲ ਹੋ ਗਿਆ। ਅਕਾਲੀ ਦਲ ਮੈਂ ਛੱਡ ਕੇ ਤੇ ਆਮ ਪਾਰਟੀ 'ਚ ਆ ਗਿਆ, ਕਿਉਂਕਿ ਆਮ ਪਾਰਟੀ ਦੇ ਕੰਮ ਬਹੁਤ ਚੰਗੇ ਸੁਲਝੇ ਹੋਏ ਕੰਮ ਸੀ, ਜਿਹਦੇ ਕਰਕੇ ਆਮ ਸਾਡੇ ਪਿੰਡਾਂ ਦੇ ਲੋਕ ਜਿਹੜੇ ਸੀ ਨਾ, ਬਿਜਲੀ ਦੇ ਬਿੱਲ ਮਾਫ ਹੋਣ ਕਰਕੇ ਨਾ ਨੱਬੇ ਪਰਸੈਂਟ ਤੇ ਤਾਂ ਲੋਕ ਬਹੁਤੇ ਨਾ ਇਸ ਬੰਨੇ ਆਏ ਆ ਆਮ ਪਾਰਟੀ 'ਚ। ਤੇ ਇਹਦੇ ਵਿੱਚ ਆਪ ਜੀ ਨੂੰ ਪਤਾ ਹੀ ਆ ਵੀ ਘੱਟੋ ਘੱਟ ਚਾਲੀ ਪਰਿਵਾਰ ਜਿਨ੍ਹਾਂ ਨੇ ਅੱਜ ਨਾ ਆਮ ਪਾਰਟੀ ਜੁਆਇਨ ਕਰ ਲਈ ਆ।
ਜੀ ਜੀ ਸਰ।
ਇਸ ਕਰਕੇ ਰਾਇਆ ਵੀ ਲੋਕਾਂ ਦਾ ਮੇਰੇ ਮਨਾਂ ਦੇ ਵਿੱਚ ਲੋਕਾਂ ਨੂੰ ਮੇਰੇ ਵੱਲ ਪਿਆਰ ਬੜਾ, ਲੋਕੀ ਮੈਨੂੰ ਪਿੰਡ ਦੇ ਸਾਰੇ ਮੁਹੱਲੇ ਸਮਾਜ ਦੇ ਕਰਦੇ ਆ ਤੇ ਮੈਂ ਜਿੱਤਿਆ ਸੀ, ਪਰ ਮੈਂ ਵੀ ਮੈਂ ਪੰਦਰਾਂ ਸੌ ਇਕਤਾਲੀ ਵੋਟਾਂ ਦੇ ਵਿੱਚੋਂ ਅੱਠ ਸੌ ਸੱਠ ਵੋਟ ਮੇਰੇ ਨਿਕਲੇ ਸੀ, ਪਰ ਇਹਨਾਂ ਨੇ ਮੈਨੂੰ ਜਾਣ ਬੁੱਝ ਕੇ ਤਰਤਾਲੀ ਵੋਟ ਨਾਲ ਹਰਾ ਦਿੱਤਾ।
ਜੀ ਜੀ।
ਮੈਂ ਪਿਛਲੀ ਵਾਰੀ ਵੀ, ਉਸ ਤੋਂ ਪਹਿਲਾਂ ਮੈਂ ਪਿੰਡ ਦਾ ਮੈਂਬਰ ਪੰਚਾਇਤ ਸੀ, ਫਿਰ ਐਮ ਸੀ ਦੇ ਵ- ਵੋਟਾਂ ਦੇ ਖੜਾ ਹੋਇਆ, ਪਰ ਮੈਂ ਜਿੱਤੇ ਦੇ ਹੋਣ ਦੇ ਬਾਵਜੂਦ ਵੀ ਮੈਨੂੰ ਇਹਨਾਂ ਨੇ ਇਸ ਕਰਕੇ ਹਰਾਇਆ ਵੀ ਤੂੰ ਅਕਾਲੀ ਦਲ ਦਾ। ਵੋਟਾਂ ਨੂੰ ਅੱਗੇ ਦੇਖਦੇ ਹੋਏ ਨਾ ਬਹਿਲ ਸਾਹਿਬ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਂਗਾ, ਤਾਂ ਕਿ ਅਸੀਂ ਆਪਣਾ ਬਾਬੋਵਾਲ ਦਾ ਬੂਥ ਜਿਹੜਾ ਨਾ ਵੱਧ ਤੋਂ ਵੱਧ ਵੋਟਾਂ ਦੇ ਨਾਲ ਅਪ ਕਰ ਸਕੀਏ।
ਓਕੇ।
ਮੇਰਾ ਪਿੰਡ ਜੀ ਬਾਬੋਵਾਲ, ਨਾਮ ਹੈ ਜਤਿੰਦਰ ਕੁਮਾਰ ਜੀ। ਠੀਕ ਹੈ ਜੀ। ਆਮ ਪਾਰਟੀ 'ਚ ਸ਼ਾਮਲ ਇਸ ਕਰਕੇ ਹੋਏ ਨੇ, ਇਹ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਨਸ਼ਿਆਂ 'ਤੇ ਬਹੁਤ ਮਤਲਬ ਕਿ ਜਾ ਰਹੇ ਤੇ ਇਹ ਜਿਹੜੀ ਕਾਲੀ ਪਾ ਅਕਾਲੀ ਦਲ ਪਾਰਟੀ ਸੀ, ਇਹ ਸਾਰੇ ਨਸ਼ੇ ਉੱਥੋਂ ਆਏ ਸੀ। ਜਿਹੜੀ ਹੁਣ ਆਮ ਪਾਰਟੀ ਆਈ ਆ, ਇਹਨੇ ਨਸ਼ੇ ਅੱਧੇ ਅੱਧੇ ਤੋਂ ਵੱਧ ਹੀ, ਮੈਂ ਵੀ ਪਚੱਤਰ ਪਰਸੈਂਟ ਖਤਮ ਕਰ ਦਿੱਤੇ ਆ। ਰਹਿ ਗਏ ਪੱਚੀ ਪਰਸੈਂਟ ਰਹਿ ਗਏ ਆ, ਉਹ ਵੀ ਆਸਤੇ ਆਸਤੇ ਖਤਮ ਹੋਣਗੇ। ਬਹਿਲ ਸਾਹਿਬ ਨੇ ਜ਼ੋਰ ਲਗਾਇਆ ਕਾਫੀ ਗੁਰਦਾਸਪੁਰ ਦੇ ਵਿੱਚ ਤੇ ਕਾਫੀ ਹੱਦ 'ਚ ਮਤਲਬ ਕਿ ਨਸ਼ੇ ਬੰਦ ਹੋਏ ਆ ਗੁਰਦਾਸਪੁਰ ਦੇ ਵਿੱਚ ਤੇ ਅੱਗੇ ਵੀ ਹੋਣਗੇ। ਬਾਕੀ ਕੰਮ ਕਾਰੋਬਾਰ ਜਿਹੜੇ ਆਮ ਪਾਰਟੀ ਕਰਨ ਦੀ ਹੈ, ਬਹਿਲ ਸਾਹਿਬ ਕਰਨ ਦੇ ਨੇ ਇੱਥੇ ਆਪਣੇ ਗੁਰਦਾਸਪੁਰ ਦੇ ਵਿੱਚ, ਬਹੁਤ ਚੰਗੇ ਕੰਮ ਕਰਨ ਦੇ ਨੇ, ਬਹੁਤ ਵਧੀਆ ਕਾਰੋਬਾਰ ਕੰਮ ਕਰਨ ਦੇ ਨੇ, ਮਤਲਬ ਕਿ ਹਰ ਇੱਕ ਬੰਦੇ ਦਾ ਸਾਥ ਦੇਣ ਦੇ ਨੇ। ਇਸ ਕਰਕੇ ਗੁਰਦਾਸਪੁਰ ਦੇ ਵਿੱਚ ਜ਼ਿਆਦਾਤਰ ਬਹਿਲ ਸਾਹਿਬ ਨੂੰ ਇਹ ਇੱਕ ਮਿਲਣ ਦੀ ਆ ਵੀ ਇੱਕ ਅੱਛੀ ਮਤਲਬ ਕਿ ਉਹਨਾਂ ਮਿਲਣ ਡਿਆ ਤੇ ਅੱਗੇ ਵੀ ਉਹਨਾਂ ਨੂੰ ਯੋਗਦਾਨ ਪੂਰਾ ਮਿਲੇਗਾ। ਠੀਕ ਹੈ ਜੀ।